ਜਿਵੇਂ ਬਾਣੀ ਕਹਿੰਦੀ ਹੈ ਨਾ, ਨਿਥਾਵੇ ਕਉ ਗੁਰ ਦੀਨੋ ਥਾਨ, ਨਿਮਾਨੇ ਕਉ ਗੁਰ ਕੀਨੋ ਮਾਨ। ਨਿਮਾਣਿਆਂ ਨੂੰ ਮਾਣ ਬਖਸ਼ ਦੇਣਾ, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੈ, ਜਿਹੜੇ ਡੁੱਬ ਰਹੇ ਨੇ ਵਿਕਾਰਾਂ ਵਿੱਚ, ਜਿਹੜੇ ਲਤਾੜੇ ਜਾ ਰਹੇ ਨੇ ਮਜ਼ਲੂਮ, ਉਹਨਾਂ ਦੀਨਾਂ ਤੇ ਦਇਆ ਕਰਕੇ ਉਹਨਾਂ ਦਾ ਮਾਣ ਬਹਾਲ ਕਰ ਦੇਣਾ, ਇਹ ਗੁਰੂ ਦੀ ਅਜ਼ਮਤ ਹੈ, ਇਹ ਗੁਰੂ ਦੀ ਤਾਕਤ ਹੈ। ਬੰਧਨ ਕਾਟ ਸੇਵਕ ਕਰ ਰਾਖੇ, ਅੰਮ੍ਰਿਤ ਬਾਣੀ ਰਸਨਾ ਚਾਖੇ। ਜਿਹੜੇ ਗੁਰੂ ਦੀ ਸ਼ਰਨ ਆਉਂਦੇ ਨੇ ਉਹਨਾਂ ਦੇ ਵਿਕਾਰਾਂ ਦੇ ਬੰਧਨ ਕੱਟਦਾ ਹੈ, ਪ੍ਰਤੱਖ ਲੋਹੇ ਦੀਆਂ ਬੇੜੀਆਂ ਵੀ ਕੱਟ ਦਿੰਦਾ ਹੈ। ਜਿਵੇਂ ਸਨਾਤਨ ਮਤ ਦੀਆਂ ਬੇੜੀਆਂ ਕਟੀਆਂ, ਨਿਜਾਤ ਦਵਾਈ, ਨਹੀਂ ਤੇ ਹਿੰਦੂਇਜ਼ਮ ਦਾ ਖੁਰਾ ਖੋਜ ਮਿਟ ਜਾਂਦਾ ਦੁਨੀਆ ਤੋਂ ਜੇ ਗੁਰੂ ਤੇਗ ਬਹਾਦਰ ਸਾਹਿਬ ਨਿਜਾਤ ਨਾ ਦਵਾਉਂਦੇ ਤੇ। ਐਸਾ ਉਹਨਾਂ ਦਾ ਸੁਭਾਅ ਹੈ। ਇਹ ਜਿਹੜੇ ਬਚਨ ਕਹੇ ਨਾ ਗੁਰੂ ਹਰਗੋਬਿੰਦ ਸਾਹਿਬ ਨੇ, ਇਸੇ ਤਰ੍ਹਾਂ ਹੀ ਹੁੰਦਾ ਹੈ। ਔਰੰਗਜ਼ੇਬ ਨੇ 1774 ਬਿਕਰਮੀ ਦੇ ਵਿੱਚ ਐਲਾਨ ਕਰ ਦਿੱਤਾ ਸੀ, ਦਾਰੁਲ ਹਰਬ ਤੋਂ ਦਾਰੁਲ ਇਸਲਾਮ ਦੇ ਵਿੱਚ ਭਾਰਤ ਵਰਸ਼ ਨੂੰ ਅਭੇਦ ਕਰ ਦੇਣਾ ਹੈ। ਦਾਰੁਲ ਹਰਬ ਕੀ ਹੈ? ਜਿੱਥੇ ਇਸਲਾਮ ਦਾ ਰਾਜ ਹੋਵੇ, ਪਰ ਤੁਹਾਡਾ ਜਿਹੜਾ ਵੀ ਧਰਮ ਹੈ ਤੁਸੀਂ ਆਪਣੇ ਧਰਮ ਦੀ ਪ੍ਰੈਕਟਿਸ ਕਰ ਸਕਦੇ ਹੋ। ਹਿੰਦੂ ਹੋ, ਗਾਇਤਰੀ ਪੜ੍ਹੋ, ਮੰਦਰਾਂ ਦੇ ਟੱਲ ਖੜਕਾਓ, ਕਰ ਸਕਦੇ ਹੋ। ਸਿੱਖ ਹੋ, ਆਸਾ ਦੀ ਵਾਰ ਲਾਓ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੇਵਾ ਕਰੋ, ਬਾਣੀ ਪੜ੍ਹੋ। ਮੁਸਲਮਾਨ ਇਸਲਾਮ ਨੂੰ ਫੋਲੋ ਕਰਨ ਵਾਲੇ, ਉਹਨਾਂ ਦਾ ਤੇ ਭਾਰਤ ਵਰਸ਼ ਵਿੱਚ ਰਾਜ ਹੀ ਸੀ ਮੁਗਲਾਂ ਦੇ ਰੂਪ ਵਿੱਚ, ਉਹ ਤੇ ਆਪਣੇ ਧਰਮ ਦੀ ਮਨੌਤ ਮੰਨ ਹੀ ਸਕਦੇ ਨੇ। ਦਾਰੁਲ ਇਸਲਾਮ ਕਹਿੰਦੇ ਨੇ ਜਿੱਥੇ ਰਾਜ ਇਸਲਾਮ ਦਾ ਹੋਵੇ, ਇਸਲਾਮ ਨੂੰ ਮੰਨਣ ਵਾਲੇ ਆਪਣੇ ਧਰਮ ਦੀ ਪ੍ਰੈਕਟਿਸ ਕਰ ਸਕਦੇ ਨੇ, ਪਰ ਦੂਸਰੇ ਧਰਮ ਵਾਲੇ ਆਪਣੇ ਧਰਮ ਦੀ ਪ੍ਰੈਕਟਿਸ ਨਹੀਂ ਕਰ ਸਕਦੇ। ਦਾਰੁਲ ਹਰਬ ਨੂੰ ਦਾਰੁਲ ਇਸਲਾਮ ਵਿੱਚ ਅਭੇਦ ਕਰਨਾ ਹੈ। ਔਰੰਗਜ਼ੇਬ ਨੇ ਇਹ ਐਲਾਨ ਕਰ ਦਿੱਤਾ ਵੀ ਕੋਈ ਮੰਦਰ, ਕੋਈ ਗੁਰਦੁਆਰਾ ਕੁਝ ਨਹੀਂ ਰਹਿਣ ਦੇਣਾ, ਕੇਵਲ ਮਸਜਿਦ ਰਵੇਗੀ, ਬਾਂਗ ਦਿੱਤੀ ਜਾਵੇਗੀ, ਕਲਮਾ ਪੜ੍ਹਨ ਵਾਲਾ ਬਚੇਗਾ, ਦੂਜਾ ਕੋਈ ਨਹੀਂ ਰਵੇਗਾ। ਇਹ ਐਲਾਨ ਹੁੰਦਾ ਹੈ। ਹੁਣ ਤੁਸੀਂ ਸਿਆਣੇ ਹੋ ਵੀ ਸਨਾਤਨ ਮਤ ਦੀ ਆਬਾਦੀ ਬੜੀ ਸੀ, ਸਵਾ ਸਵਾ ਮਣ ਰੋਜ਼ ਦੇ ਜੰਜੂ ਲਹਿੰਦੇ ਸਨ, ਗਿਣਤੀ ਫਿਰ ਵੀ ਬੜੀ। ਔਰੰਗਜ਼ੇਬ ਨੇ ਸੋਚਿਆ ਇਹ ਤੇ ਉਮਰਾਂ ਲੰਘ ਜਾਣੀਆਂ ਇਹਨਾਂ ਨੂੰ ਮੁਸਲਮਾਨ ਕਰਦਿਆਂ। ਵਿਉਂਤ ਘੜੀ ਗਈ ਵੀ ਜਿਹੜਾ ਸਨਾਤਨ ਮਤ ਦੇ ਅੰਦਰ ਕੋਈ ਪ੍ਰਮਾਣਿਤ ਆਗੂ ਹੈ ਨਾ, ਉਸ ਨੂੰ ਦੀਨੇ ਇਸਲਾਮ ਵਿੱਚ ਲੈ ਆਵਾਂ ਤੇ ਉਹਦੇ ਪਿੱਛੇ ਜਿੰਨੀ ਵੀ ਉਹਦੀ ਫੋਲੋਇੰਗ ਹੈ, ਜਿੰਨੇ ਵੀ ਉਹਦੇ ਮੁਰੀਦ ਨੇ, ਜਦੋਂ ਆਗੂ ਮੁਸਲਮਾਨ ਹੋ ਗਿਆ ਤੇ ਉਹ ਆਪ ਹੀ ਜੰਜੂ ਲਾਹ ਕੇ ਇਸਲਾਮ ਨੂੰ ਕਬੂਲ ਕਰ ਲੈਣਗੇ। ਤੁਸੀਂ ਇਸ ਗੱਲ ਵੱਲ ਧਿਆਨ ਦਿਓ, ਜਦੋਂ ਵੀ ਕਿਸੇ ਨਵੇਂ ਧਰਮ ਦਾ ਆਗਾਜ਼ ਹੋਇਆ ਹੈ ਨਾ, ਮਹਾਂਪੁਰਸ਼, ਸਤਪੁਰਸ਼, ਧਰਮ ਦੇ ਰਹਿਬਰ ਰਾਜਿਆਂ ਨੂੰ ਆਪਣਾ ਫੋਲੋਵਰ ਬਣਾਉਂਦੇ ਸਨ, ਕਿਉਂਕਿ ਰਾਜੇ ਦੇ ਪਿੱਛੇ ਪਰਜਾ ਸਾਰੀ ਉਸੇ ਧਰਮ ਵਿੱਚ ਆ ਜਾਂਦੀ ਸੀ। ਜਿਹੜੇ ਪ੍ਰਚਾਰਕ ਹੁੰਦੇ ਨੇ, ਸੰਪਰਦਾਵਾਂ ਦੇ ਅੰਦਰ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦੀ ਫੋਲੋਇੰਗ ਬੜੀ ਹੁੰਦੀ ਹੈ, ਆਗੂਆਂ ਦੀ ਫੋਲੋਇੰਗ ਹੁੰਦੀ ਹੈ, ਬੜੇ ਉਹਨਾਂ ਦੇ ਮੁਰੀਦ ਹੁੰਦੇ ਨੇ। ਇੱਕ ਆਗੂ ਨੂੰ ਆਪਣੇ ਧਰਮ 'ਚ ਲੈ ਆਓ, ਸਾਰੇ ਮੁਰੀਦ ਨਾਲ ਆ ਜਾਣਗੇ, ਤੇ ਕੱਲੇ ਕੱਲੇ ਮੁਰੀਦ ਨੂੰ ਲਿਆਉਣਾ ਹੈ ਤੇ ਬੜਾ ਲੰਮਾ ਸਮਾਂ ਚਾਹੀਦਾ ਹੈ। ਹੁਣ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਵਿੱਚ ਅਭੇਦ ਕਰਨ ਦੇ ਲਈ ਔਰੰਗਜ਼ੇਬ ਨੇ ਐਲਾਨ ਕੀਤਾ। ਉਹ ਦੇਖਦਾ ਹੈ ਵੀ ਜਿਹੜੇ ਕਸ਼ਮੀਰ ਦੇ ਪੰਡਤ ਨੇ, ਇਹਨਾਂ ਨੂੰ ਸਨਾਤਨ ਮਤ ਸਾਰਾ ਫੋਲੋ ਕਰਦਾ, ਕਿਉਂਕਿ ਵੱਡੇ ਵਿਦਵਾਨ ਨੇ, ਇਹਨਾਂ ਦੇ ਲੱਖਾਂ ਮੁਰੀਦ ਨੇ, ਲੱਖਾਂ ਫੋਲੋਵਰ ਨੇ। ਉਹਨੇ ਹੁਕਮ ਕੀਤਾ ਹੈ ਇਫਤਖਾਰ ਖਾਨ ਨੂੰ, He was the governor of Kashmir, Sher Afghan Khan ਇਹਨੂੰ ਖਿਤਾਬ ਮਿਲਿਆ ਹੋਇਆ ਸੀ। ਕਹਿੰਦਾ ਵੀ ਇਹ ਜਿਹੜੇ ਆਗੂ ਨੇ ਨਾ, ਇਹਨਾਂ ਨੂੰ ਇਸਲਾਮ ਵਿੱਚ ਲਿਆਓ। ਤਿੰਨ ਤਰੀਕੇ ਵਰਤੇ ਗਏ, ਪ੍ਰੇਮ ਨਾਲ ਸਮਝਾਇਆ, ਮੰਨ ਜਾਣ ਠੀਕ ਹੈ, ਲਾਲਚ ਦਿਓ, ਜੇ ਲਾਲਚ ਨਾਲ ਵੀ ਨਹੀਂ ਮੰਨਦੇ ਤੇ ਡਰ ਦਿਓ, ਡਰ। ਤਿੰਨ ਤਰੀਕੇ ਵਰਤੋ, ਤੇ ਜੇ ਤਿੰਨ ਤਰੀਕਿਆਂ ਨਾਲ ਵੀ ਨਹੀਂ ਮੰਨਦੇ ਤੇ ਇਹਨਾਂ ਦਾ ਗਲੂਆ ਕੱਟ ਕੇ ਸੁੱਟ ਦਿਓ। ਹੁਣ ਮੁਸ਼ਕਲ ਖੜੀ ਹੋ ਗਈ। ਕਸ਼ਮੀਰ ਦੇ ਗਵਰਨਰ ਦਾ ਤਰਲਾ ਲਿਆ ਹੈ, ਸਨਾਤਨ ਮਤ ਦਾ ਉਸ ਸਮੇਂ ਪੰਡਤਾਂ ਵਿੱਚ ਆਗੂ ਸੀ ਕਿਰਪਾ ਰਾਮ ਦੱਤ। ਤਰਲਾ ਲੈ ਕੇ ਕਹਿੰਦਾ ਕੁਝ ਸਮਾਂ ਦੇ ਦਿਓ, ਆਪਣੇ ਮੁਰਸ਼ਿਦ ਨੂੰ ਧਿਆ ਲਈਏ, ਕੋਈ ਰਸਤਾ ਮਿਲ ਗਿਆ ਤੇ ਠੀਕ ਹੈ, ਨਾ ਮਿਲਿਆ ਤੇ ਕਲਮਾ ਪੜ੍ਹ ਲਵਾਂਗੇ। ਜਾਨ ਸਭ ਨੂੰ ਪਿਆਰੀ ਸੀ। ਕਹਿੰਦੇ ਇਹ ਦੀਨ ਦੁਨੀਆ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਵੱਲ ਨੂੰ ਜਾਂਦੇ ਨੇ। ਉਹਦਾ ਇੱਕ ਕਾਰਨ ਇਹ ਵੀ ਬਣਦਾ ਹੈ ਵੀ ਜਦੋਂ ਇਹਨਾਂ ਕੁਝ ਸਮਾਂ ਲੈ ਕੇ ਅਮਰਨਾਥ ਮੰਦਰ ਜਾਣਾ ਕੀਤਾ, ਸ਼ਿਵਜੀ ਮਹਾਰਾਜ ਨੂੰ ਧਿਆਉਣਾ ਕੀਤਾ ਵੀ ਸਾਡੀ ਰੱਖਿਆ ਕਰੋ, ਕਹਿੰਦੇ ਇੱਕ ਆਵਾਜ਼ ਪ੍ਰਗਟ ਹੁੰਦੀ ਹੈ ਵੀ ਗੁਰੂ ਨਾਨਕ ਦੇ ਘਰ ਨਾਲੋਂ ਵੱਡਾ ਕੋਈ ਨਹੀਂ ਹੈ, ਤੁਹਾਡੇ ਡੁੱਬਦੇ ਹੋਏ ਸਨਾਤਨ ਮਤ ਨੂੰ ਮੋਢਾ ਦੇਣ ਵਾਲਾ ਉਹੀ ਹੈ।
ਇਸ ਗੱਲ ਦਾ ਖਿਆਲ ਰੱਖਿਓ, ਹਰ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਹੈ। ਭੱਟ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਵਿੱਚ ਕਹਿੰਦੇ ਨੇ, ਗਾਵੈ ਗੁਣ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ, ਕਬ ਕਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਪਰ ਇਹ ਸਾਰੇ ਮਹਾਪੁਰਸ਼ ਰਹਿਬਰ ਜਿਸ ਖੁਦਾ ਨੂੰ ਧਿਆਉਂਦੇ ਨੇ, ਉਹੀ ਗੁਰੂ ਨਾਨਕ ਹੈ। ਸਭ ਉਹਦੇ ਹੀ ਗੀਤ ਗਾਉਂਦੇ ਨੇ। ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਈ ਤਿਸ ਕੀ ਸੇਵ। ਸ਼ਿਵਜੀ ਮਹਾਰਾਜ ਨੇ ਸਮਝਾ ਦਿੱਤਾ ਵੀ ਗੁਰਾਂ ਨਾਲੋਂ ਵੱਡਾ ਕੋਈ ਨਹੀਂ ਹੈ, ਕੋਈ ਰੱਖਣ ਵਾਲਾ ਨਹੀਂ ਹੈ। Guru is all powerful, he is divine, ਉਹਦੇ ਨਾਲ ਦਾ ਕੋਈ ਦੂਜਾ ਨਹੀਂ ਹੈ। ਜਾਓ ਉਹਦੀ ਸ਼ਰਨ ਚਲੇ ਜਾਓ। ਬਾਣੀ ਦਾ ਫਰਮਾਨ ਹੈ ਨਾ, ਜਾ ਕਾ ਕੀਆ ਸਭ ਕਿਛ ਹੋਏ, ਤਿਸ ਕਾ ਅਮਰ ਨਾ ਮੇਟੈ ਕੋਏ। ਗੁਰੂ ਜੋ ਕਰਦਾ ਹੈ ਉਹੀ ਹੋਵੇਗਾ, ਉਹਦੇ ਅਮਰ ਨੂੰ, ਉਹਦੇ ਬਚਨ ਨੂੰ ਮਿਟਾਇਆ ਨਹੀਂ ਜਾ ਸਕਦਾ। No one can erase his eternal decree. ਕਹਿੰਦੇ ਉਹਦੇ ਬਚਨ ਨੂੰ ਕੋਈ ਮਿਟਾਉਣ ਵਾਲਾ ਪੈਦਾ ਨਹੀਂ ਹੋਇਆ। ਗੁਰੂ ਐਡਾ ਵੱਡਾ ਹੈ। ਪਾਰ ਬ੍ਰਹਮ ਪਰਮੇਸ਼ਰ ਅਨੂਪ, ਸਫਲ ਮੂਰਤ ਗੁਰ ਤਿਸ ਕਾ ਰੂਪ। ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਅਕਾਲ ਪੁਰਖ ਦਾ ਸਵਰੂਪ ਨੇ। ਖੈਰ, ਗੁਰੂ ਨਾਨਕ ਦੇ ਘਰ ਵੱਲ ਨੂੰ ਕਿਰਪਾ ਰਾਮਦੱਤ ਦੌੜਿਆ ਹੈ। ਸੰਗੀ ਸਾਥੀ ਬ੍ਰਾਹਮਣ ਪੰਡਤ ਲੈ ਕੇ ਗੁਰਾਂ ਦੀ ਸ਼ਰਨ ਵਿੱਚ ਆਨੰਦਾਂ ਦੀ ਪੁਰੀ ਪਹੁੰਚਦਾ ਹੈ। ਹੁਣ ਉੱਥੇ ਬਚਨ ਕਰਦਾ ਹੈ, ਰਾਖੋ ਅਬ ਹਿੰਦਨ ਕੀ ਟੇਕ, ਨਾਹਿਨ ਜਗ ਮੈਂ ਰਹੇ ਨਾ ਏਕ। ਧਰਮ ਭ੍ਰਸ਼ਟ ਜਬ ਸਗਰੇ ਹੋਏ, ਪੂਜਹਿ ਸੁਰ ਆਦਿਕ ਨਹਿ ਜੋਏ। ਆਏ ਮਹਾਰਾਜ, ਸਾਡਾ ਧਰਮ ਭ੍ਰਸ਼ਟ ਹੋ ਚੱਲਿਆ ਹੈ। ਸਭ ਤੋਂ ਪੁਰਾਣਾ ਮਤ ਜੋ ਸਨਾਤਨ ਮਤ ਹੈ, ਡੁੱਬ ਚੱਲਿਆ ਹੈ। ਇਹਦਾ ਖੁਰਾ ਖੋਜ ਮਿਟ ਜਾਵੇਗਾ। ਬਾਪੂ ਕਿਰਪਾ ਕਰ, ਹਿੰਦੂਆਂ ਦੀ ਟੇਕ ਤੂੰ ਹੈ। ਤੇ ਮੇਰੇ ਗੁਰੂ ਦਾ ਕੀ ਸੁਭਾਅ ਹੈ? ਗੁਰੂ ਹਰਗੋਬਿੰਦ ਸਾਹਿਬ ਨੇ ਬਚਪਨ ਵਿੱਚ ਹੀ, 4 ਵਰਿਆਂ ਦੀ ਉਮਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਬਚਪਨੇ ਵਿੱਚ ਹੀ ਬਿਆਨ ਕਰ ਦਿੱਤਾ ਸੀ ਵੀ ਇਹ ਸ਼ਰਨ ਆਇਆਂ ਨੂੰ ਰੱਖਣ ਵਾਲਾ ਹੈ। ਮਹਾਰਾਜ ਕਹਿੰਦੇ ਤੁਹਾਡੀ ਰੱਖਿਆ ਕਰਾਂਗਾ ਮੈਂ। ਅਖੀਰ ਔਰੰਗਜ਼ੇਬ ਦੇ ਨਾਲ ਇਹ ਵਾਅਦਾ ਹੁੰਦਾ ਹੈ ਕਸਮਾਂ ਖਾਧੀਆਂ ਜਾਂਦੀਆਂ ਨੇ ਵੀ ਅਗਰ ਸਾਡੇ ਮੁਰਸ਼ਿਦ ਗੁਰੂ ਤੇਗ ਬਹਾਦਰ ਸਾਹਿਬ ਆਏ ਔਰੰਗਜ਼ੇਬ ਤੈਨੂੰ ਸਜਦਾ ਕਰ ਦੇਣ, ਸਿਰ ਛੱਡ ਦੇਣ, ਦੀਨ ਤਿਆਗ ਕੇ ਕਲਮਾ ਪੜ੍ਹ ਲੈਣ ਤੇ ਤੈਨੂੰ ਕੱਲਾ ਕੱਲਾ ਜੰਜੂ ਲਾਹੁਣ ਦੀ ਕੋਈ ਲੋੜ ਨਹੀਂ ਹੈ। ਗੁਰੂ ਸਾਡਾ ਕਲਮਾ ਪੜ੍ਹ ਲਵੇ, ਅਸੀਂ ਸਾਰੇ ਹੀ ਜੰਜੂ ਲਾਹ ਕੇ ਪਿੱਛੇ ਚੱਲ ਪਵਾਂਗੇ। ਤੇ ਜੇ ਗੁਰੂ ਨਾ ਨਾ ਝੁਕਿਆ ਤੇ ਕਸਮ ਉਠਾ ਕੁਰਾਨ ਦੀ, ਤੂੰ ਸਨਾਤਨ ਮਤ ਨੂੰ ਝੁਕਾਵੇਂਗਾ ਨਹੀਂ, ਜੰਜੂ ਨਹੀਂ ਲਾਵੇਂਗਾ। ਵਾਅਦੇ ਕੀਤੇ ਗਏ। ਖੈਰ ਕਈ ਵਾਰ ਪੈਮਾ ਸ਼ਿਕਨ ਹੁੰਦੇ ਨੇ, ਲੋਕ ਵਾਅਦਾ ਤੋੜ ਦਿੰਦੇ ਨੇ, ਪਰ ਵਾਅਦੇ ਕੀਤੇ ਗਏ। ਗੁਰੂ ਡੋਲੇ ਨਹੀਂ। ਚਾਂਦਨੀ ਚੌਂਕ ਸ਼ਹਾਦਤ ਹੁੰਦੀ ਹੈ, ਮਹਾਰਾਜ ਸ਼ਹੀਦੀ ਦਿੰਦੇ ਨੇ 1732 ਬਿਕਰਮੀ ਸੰਮਤ। ਆਪਣੇ ਨਿਰਗੁਣ ਸਰੂਪ ਵਿੱਚ ਅਭੇਦ ਹੁੰਦੇ ਨੇ। ਹਰ ਭਾਣਾ ਗੁਰ ਭਾਇਆ ਗੁਰ ਜਾਵੈ ਹਰ ਪ੍ਰਭ ਪਾਸ ਜੀਓ। The Guru gladly accepted the Lord's will. ਖੁਦਾ ਦਾ ਹੁਕਮ ਮੰਨ ਕੇ ਮਹਾਰਾਜ ਸ਼ਹਾਦਤ ਦੀ ਅਵਧੀ ਮਾਣ ਜਾਂਦੇ ਨੇ। ਆਪ ਇਸ ਠੀਕਰੇ ਨੂੰ ਇਨਸਾਨੀਅਤ ਦੇ ਲਈ ਭੰਨ ਕੇ ਆਪਣੇ ਨਿਰਗੁਣ ਸਰੂਪ ਵਿੱਚ ਅਭੇਦ ਹੋ ਗਏ। ਤੇ ਦੂਸਰੇ ਪੱਖ ਵਿੱਚ ਇਸ ਗੱਲ ਦਾ ਖਿਆਲ ਰੱਖਿਓ, ਸਨਾਤਨ ਮਤ ਨੂੰ ਨਜਾਤ ਦਵਾ ਦਿੱਤੀ, ਸਤਿਗੁਰ ਦਾਤਾ ਮੁਕਤ ਕਰਾਏ, ਉਹਦਾ ਇਹ ਸੁਭਾਅ ਹੈ। ਇਸ ਕੁਰਬਾਨੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਲਫ਼ਜ਼ ਵਰਤਣਾ ਪਿਆ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਬਚਿੱਤਰ ਨਾਟਕ ਆਟੋਬਾਇਓਗ੍ਰਾਫੀ, ਉਹਦੇ ਵਿੱਚ ਪਾਤਸ਼ਾਹ ਸਾਫ਼ ਲਿਖਦੇ ਨੇ, ਅਗਰ ਦੁਨੀਆ ਦਾ ਸਭ ਤੋਂ ਪੁਰਾਣਾ ਸਨਾਤਨ ਧਰਮ ਹਿੰਦੂ ਮਤ ਮੌਜੂਦ ਹੈ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਰਹਿਮੋ ਕਰਮ ਕਰਕੇ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰ ਨਾ ਦੀਆ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ। ਅੱਗੇ ਥੋੜੀਆਂ ਕੁਰਬਾਨੀਆਂ ਨੇ। ਹੁਸੈਨ ਸ਼ਹਾਦਤ ਦੀ ਅਵਧੀ ਮਾਣਦਾ ਹੈ। ਇੱਥੇ ਸਰਮਦ ਵਰਗੇ ਸ਼ਹੀਦ ਹੁੰਦੇ ਨੇ। ਬੜੇ ਬੜੇ ਮਹਾਪੁਰਸ਼ਾਂ ਨੇ ਸੱਚ ਲਈ ਸਿਰ ਦਿੱਤਾ ਹੈ, ਦੀਨ ਲਈ ਸਿਰ ਦਿੱਤਾ ਹੈ। ਤੇ ਦੀਨ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਸਿਰ ਦਿੱਤਾ ਹੈ। ਤੇ ਇਹ ਕਿਉਂ ਕਹਿਣਾ ਪੈ ਗਿਆ ਵੀ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ, ਵੀ ਇਦਾਂ ਦੀ ਕੁਰਬਾਨੀ ਕਿਸੇ ਨੇ ਨਹੀਂ ਕੀਤੀ? ਇਹਦਾ ਇੱਕ ਕਾਰਨ ਹੈ।
ਮੈਂ ਕਈ ਵਾਰ ਇਹ ਵਿਚਾਰ ਕਰਦਾ ਹੁੰਨਾ ਹੈ ਵੀ ਇਹ ਵਿਲੱਖਣ ਸ਼ਹਾਦਤ ਇਸ ਲਈ ਹੈ ਕਿਉਂਕਿ ਮਨੁੱਖੀ ਅਧਿਕਾਰਾਂ ਦੇ ਲਈ ਮਹਾਰਾਜ ਨੇ ਸਿਰ ਦਿੱਤਾ ਹੈ। ਆਪਣੇ ਦੀਨ ਲਈ ਸਿਰ ਦੇਣ ਵਾਲਿਆਂ ਦੀ ਗਿਣਤੀ ਬੜੀ ਮਿਲ ਜਾਂਦੀ ਹੈ, ਪਰ ਗੈਰਾਂ ਦੇ ਲਈ ਸਿਰ ਦੇਣਾ, ਦੂਸਰੇ ਧਰਮ ਦੇ ਚਿੰਨ੍ਹਾਂ ਨੂੰ ਬਚਾਉਣ ਦੀ ਖਾਤਰ ਸਿਰ ਦੇਣਾ, ਇਹ ਤਾਂ UNO ਨੂੰ ਚਾਹੀਦਾ ਹੈ ਗਲੋਬਲ ਲੈਵਲ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਸ਼ਹੀਦੀ ਪੁਰਬ ਮਨਾਉਣ, ਮਨੁੱਖੀ ਅਧਿਕਾਰ ਦਿਵਸ ਦੀ ਤੌਰ ਤੇ ਇਹ ਦੁਨੀਆ ਵਿੱਚ ਪ੍ਰਫੁੱਲਤ ਹੋਣਾ ਚਾਹੀਦੇ ਨੇ। ਇਹ ਜਿਹੜੇ ਦਿਹਾੜੇ ਨੇ, ਬੜੇ ਰਹਿਬਰ ਹੋਏ, ਆਪਣੇ ਧਰਮ ਦੇ ਚਿੰਨ੍ਹਾਂ ਲਈ ਸਿਰ ਦੇ ਸਕਦੇ ਨੇ, ਗੈਰਾਂ ਦੇ ਚਿੰਨ੍ਹਾਂ ਲਈ ਸਿਰ ਦੇਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਆਇਆ ਹੈ। ਤੁਸੀਂ ਇੱਥੇ ਕਈ ਵਾਰ ਇਹ ਵੀ ਕਹਿ ਦਿੰਦੇ ਹੋ ਜੀ, ਇਹ ਤੁਸੀਂ ਜੰਜੂ ਦੀ ਰੱਖਿਆ ਲਈ ਕਿਉਂ ਕਹਿ ਦਿੰਦੇ ਹੋ ਸਿਰ ਦਿੱਤਾ ਹੈ, ਇਨਸਾਨੀਅਤ ਲਈ ਸਿਰ ਦਿੱਤਾ ਵੀ ਕਹਿ ਦਿਆ ਕਰੋ। ਦੇਖੋ, ਇਨਸਾਨੀਅਤ ਦੇ ਵਿੱਚ ਜੰਜੂ ਵੀ ਆਵੇਗਾ, ਪੰਜ ਕਕਾਰ ਦੇ ਧਾਰਨੀ ਵੀ ਆਉਣਗੇ, ਇੱਥੇ ਗਾਇਤਰੀ ਪੜ੍ਹਨ ਵਾਲਾ ਵੀ ਆਉਣਾ ਹੈ ਤੇ ਬਾਂਗ ਦੇਣ ਵਾਲਾ ਸੁੱਲਾ ਵੀ ਆਉਣਾ ਹੈ। ਗੁਰੂ ਜਗਤ ਗੁਰੂ ਹੈ। ਉਸ ਦਿਨ ਕਿਰਪਾ ਰਾਮਦੱਤ ਸਨਾਤਨ ਮਤ ਸਮੇਤ ਚਰਨਾਂ ਵਿੱਚ ਆਇਆ, ਬਾਪੂ ਨੇ ਰੱਖ ਲਿਆ। ਜੇ ਕੋਈ ਕਲਮਾ ਪੜ੍ਹਨ ਵਾਲਾ ਆਉਂਦਾ ਤੇ ਉਹਨੂੰ ਵੀ ਰੱਖਦੇ, ਕੋਈ ਨਿਤਨੇਮੀ ਆਉਂਦਾ ਤੇ ਉਸ ਨੂੰ ਵੀ ਰੱਖਦੇ, ਕਿਉਂਕਿ ਗੁਰੂ ਦਾ ਬਿਰਦ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ, ਉਹਦਾ ਸੁਭਾਅ ਹੈ। ਉਹ ਜਗਤ ਗੁਰੂ ਹੈ। ਇਸੇ ਕਰਕੇ ਹੀ ਸਿੱਖ ਜਗਤ ਦੇ ਵਿਦਵਾਨਾਂ ਉਹਨੂੰ ਹਿੰਦ ਦੀ ਚਾਦਰ ਨਹੀਂ ਕਿਹਾ, ਸਮੁੱਚੀ ਕਾਇਨਾਤ ਦੀ ਚਾਦਰ ਕਿਹਾ ਹੈ। ਕਵੀ ਸੈਨਾਪਤ ਨੂੰ ਪੜ੍ਹਿਓ, ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ 52 ਕਵੀਆਂ ਚੋਂ ਸਿਰਮੌਰ ਕਵੀ ਹੈ। ਉਹਦੇ ਜਿਹੜੇ ਪਾਕ ਬੋਲ ਨੇ ਨਾ ਸ੍ਰੀ ਗੁਰੂ ਸੋਭਾ ਦੇ ਵਿੱਚ, ਉਹ ਮਹਾਪੁਰਸ਼ ਇਹ ਬੋਲ ਕਹਿੰਦਾ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੀ ਪੱਤ ਰੱਖਣ ਵਾਲੇ ਨੇ ਤੇ ਸ੍ਰਿਸ਼ਟੀ ਦੇ ਵਿੱਚ ਸਾਰੇ ਹੀ ਧਰਮ ਆਉਂਦੇ ਨੇ, ਇਨਸਾਨੀਅਤ ਵਿੱਚ ਸਾਰੇ ਹੀ ਧਰਮ ਆਉਂਦੇ ਨੇ। ਇਨਸਾਨ ਰਾਹ ਇਨਸਾਨੀਅਤ ਲਾਜ਼ਮਸਤ, ਊਦ ਗਰਬੂ ਨਾਦਾਰਦ ਹੈਜ਼ਮਸਤ। ਇਨਸਾਨ ਕੌਣ ਹੈ? ਜਿਹਦੇ ਚ ਇਨਸਾਨੀਅਤ ਹੈ। ਤੇ ਗੁਰੂ ਨਾਲੋਂ ਵੱਧ ਕੇ ਪਾਠ ਇਹ ਕੌਣ ਇਨਸਾਨੀਅਤ ਦਾ ਪੜ੍ਹਾ ਸਕਦਾ ਹੈ, ਜੋ ਸ਼ਰਨ ਆਇਆ ਦੁਖੀਆਂ ਨੂੰ ਰੱਖਦਾ ਹੈ।
ਮਹਾਰਾਜ ਪਾਤਸ਼ਾਹ ਦੇ ਦਰ ਤੇ ਹਿੰਦੂ ਆਏ, ਉਹਨੇ ਰੱਖਿਆ ਹੈ। ਮੁਸਲਮਾਨ ਆਉਂਦੇ, ਉਹ ਰੱਖਦਾ। ਉਹ ਕੋਈ ਖੇਤਰੀ ਚਾਦਰ ਨਹੀਂ ਹੈ, ਇੱਕ ਧਰਮ ਦੀ ਚਾਦਰ ਨਹੀਂ ਹੈ। ਜੰਜੂ ਦਾ ਰਾਖਾ ਤਾਂ ਕਿਹਾ ਕਿਉਂਕਿ ਉਸ ਦਿਨ ਇਨਸਾਨੀਅਤ ਚੋਂ ਜਿਹੜਾ ਅੰਸ਼ ਆਇਆ ਸੀ, ਡੁੱਬ ਰਿਹਾ ਸੀ, ਉਹ ਸਨਾਤਨ ਮਤ ਸੀ। ਗੁਰੂ ਚਾਦਰ ਬਣ ਗਿਆ, ਗੁਰੂ ਨੇ ਸਨਾਤਨ ਮਤ ਦੀ ਪੱਤ ਢੱਕ ਲਈ। ਇਹ ਬੋਲ ਗੁਰੂ ਹਰਗੋਬਿੰਦ ਸਾਹਿਬ ਦੇ ਸਨ, ਪੇਸ਼ੀਨਗੋਈ ਕੀਤੀ ਸੀ, ਭਵਿੱਖਬਾਣੀ ਕੀਤੀ ਸੀ। ਐ ਬੀਬੀ ਨਾਨਕੀ, ਅੱਜ ਤੇਰੇ ਲਖਤੇ ਜਿਗਰ ਨੇ ਕਿਸੇ ਨੰਗੇ ਦੇ ਤਨ ਨੂੰ ਕੱਜਣ ਲਈ ਇਹ ਤਨ ਦਾ ਲਿਬਾਸ ਵਾਰਿਆ ਏ। ਕੱਲ੍ਹ ਨੂੰ ਦੀਨ ਨੂੰ ਕੱਜਣ ਦੇ ਲਈ ਇਹ ਤਨ ਦਾ ਜਿਹੜਾ ਚਾਦਰਾ ਹੈ, ਉਹ ਵੀ ਇਹਨਾਂ ਨੂੰ ਪਹਿਨਾ ਕੇ ਦੀਨ ਦੀ ਇੱਜ਼ਤ ਆਬਰੂ ਢੱਕ ਲਵੇਗਾ, ਆਪਾ ਵਾਰ ਦਵੇਗਾ, ਸ਼ਹਾਦਤ ਦੀ ਅਵਧੀ ਮਾਣ ਲਵੇਗਾ। ਐਸਾ ਹੀ ਹੁੰਦਾ ਹੈ। ਗੁਰੂ ਮਹਾਰਾਜ ਦੇ ਬੋਲ ਸੱਚ ਹੁੰਦੇ ਨੇ, ਕਿਉਂਕਿ ਚੌਹਾਂ ਯੁੱਗਾਂ ਵਿੱਚ ਮੌਜੂਦ ਨੇ, ਜਾਣਦੇ ਨੇ ਅਗਾਂਹ ਕੀ ਹੋਣਾ ਹੈ। ਤੂੰ ਸਤਿਗੁਰ ਚਹੋ ਜੁਗੀ ਆਪ ਆਪੇ ਪਰਮੇਸ਼ਰ। Throughout the four ages, throughout all the yugas, ਹਰ ਯੁੱਗ ਦੇ ਵਿੱਚ ਗੁਰੂ ਮੌਜੂਦ ਹੈ, ਹਰ ਯੁੱਗ ਬਾਬਤ ਉਹ ਜਾਣਦਾ ਹੈ। ਖੈਰ, ਉਹ ਸ੍ਰਿਸ਼ਟੀ ਦੀ ਚਾਦਰ ਨੇ ਪਾਤਸ਼ਾਹ, ਸਨਾਤਨ ਮਤ ਨੂੰ ਮਹਾਰਾਜ ਨੇ ਰੱਖਣਾ ਕੀਤਾ। ਤੇ ਬਾਣੀ ਕਹਿੰਦੀ ਹੈ, ਗੁਰੂ ਤੋਂ ਬਿਨਾ ਕੋਈ ਸੱਜਣ ਨਾ ਬਣਾਈਂ, ਕਿਰਪਾ ਰਾਮਦੱਤ ਤੋਂ ਕਦੇ ਪੁੱਛ ਕੇ ਦੇਖੀਂ, ਕਿਤੇ ਆ ਜਾਵੇ ਨਾ ਤੇਰੇ ਸਾਹਵੇਂ ਤੇ ਪੁੱਛੀਂ ਵੀ ਸੱਜਣ ਬੜੇ ਸਨ, ਦੇਵੀ ਦੇਵਤੇ ਬੜੇ ਧਿਆਏ ਸਨ, ਕਿਸੇ ਨੇ ਬਾਂਹ ਨਹੀਂ ਫੜੀ। ਇਹ ਗੁਰੂ ਹੀ ਅਖੀਰ ਤੁਹਾਡੀ ਰੱਖਿਆ ਕਰ ਪਾਇਆ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵੀ ਬੋਲ ਨੇ ਤੇ ਕਿਰਪਾ ਰਾਮਦੱਤ ਵਰਗੇ ਦੁਖਿਆਰਿਆਂ ਦੇ ਹਿਰਦੇ ਚੋਂ ਵੀ ਇਹੀ ਬੋਲ ਨਿਕਲਨੇ ਨੇ, ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਸੱਜਣ ਬੜੇ ਹੋਣਗੇ ਪਰ ਗੁਰੂ ਪਰਮੇਸ਼ਰ ਤੋਂ ਬਿਨਾ ਕੋਈ ਰੱਖਿਆ ਕਰਨ ਵਾਲਾ ਨਹੀਂ ਹੈ। There is no one without the transcendent Lord, without Guru Nanak. Guru Tegh Bahadur ਕਹਿੰਦੇ, ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀਨਾ ਹੈ। ਜਿਹੜਾ ਗੁਰੂ ਦੀ ਸੇਵਾ ਕਰਦਾ ਹੈ, ਨਿਜਾਤ ਪਾਉਂਦਾ ਹੈ, ਲਿਬਰੇਸ਼ਨ ਪਾਉਂਦਾ ਹੈ, ਐਮੈਂਸੀਪੇਸ਼ਨ ਪਾਉਂਦਾ ਹੈ, ਮੁਕਤੀ ਪਾਉਂਦਾ ਹੈ। ਚਾਹੇ ਵਿਕਾਰਾਂ ਦੇ ਬੰਧਨ ਨੇ, ਚਾਹੇ ਪ੍ਰਤੱਖ ਪੈਰਾਂ ਦੀਆਂ ਬੇੜੀਆਂ ਨੇ, ਕੋਈ ਵੀ ਬੰਧਨ ਹੋਵੇ ਗੁਰੂ ਹੀ ਕੱਟਣ ਦੇ ਯੋਗ ਹੈ। ਗੁਰੂ ਦੀ ਸ਼ਰਨ ਆਇਆਂ ਹੀ ਗੱਲ ਬਣਦੀ ਹੈ। ਐਸੇ ਮਹਾਰਾਜ ਨੇ ਬਚਪਨ ਵਿੱਚ ਹੀ ਉਹਨਾਂ ਬਾਬਤ ਤੇ ਬੋਲ ਗੁਰੂ ਹਰਗੋਬਿੰਦ ਸਾਹਿਬ ਨੇ ਕਹਿ ਦਿੱਤੇ।